ਕੋਈ ਸਰਕਾਰ ਕਰ ਨਹੀਂ ਸਕਦੀ ਹੈਗੀ ਜੋ ਡਾਕਟਰ ਅਮਰ ਸਿੰਘ ਜੀ ਨੇ ਕੀਤਾ ਸਾਡੇ ਲਈ।
ਤੁਸੀਂ ਅੱਗੇ ਕਿਹੜੇ ਕੈਂਡੀਡੇਟ ਨੂੰ ਤੁਸੀਂ ਅੱਗੇ ਸੰਸਦ 'ਚ ਲਿਜਾਣਾ ਚਾਹੁੰਦੇ ਹੋ?
ਡਾਕਟਰ ਅਮਰ ਸਿੰਘ ਜੀ ਨੂੰ ਲਿਆਉਣਾ ਚਾਹੁੰਦੇ ਹਾਂ। ਹਾਂਜੀ।
ਕਿਉਂ?
ਕਿਉਂਕਿ ਉਹਨਾਂ ਦੇ ਕੰਮ ਦੇਖ ਕੇ।
ਹੋਰ ਕੈਂਡੀਡੇਟਾਂ ਤੋਂ ਨਹੀਂ ਸੰਤੁਸ਼ਟ?
ਨਹੀਂ, ਬਿਲਕੁਲ ਵੀ ਨਹੀਂ ਜੀ।
ਅੱਛਾ ਜੀ।
ਵਾਅਦੇ ਕਰਦੇ ਆ ਬਸ।
ਬਾਕੀ ਜਿਹੜੇ ਕੈਂਡੀਡੇਟ ਨੇ ਵਾਅਦੇ ਕਰਦੇ ਨੇ।
ਹਾਂਜੀ, ਬਸ ਵਾਅਦੇ ਕਰਦੇ।
ਅਮਰ ਸਿੰਘ ਜੀ ਨੇ ਪੂਰੇ ਕਰੇ ਨੇ?
ਹਾਂਜੀ, ਬਿਲਕੁਲ ਕਰੇ ਨੇ ਜੀ, ਬਿਲਕੁਲ।
ਡਾਕਟਰ ਜਿਹੜੀ ਅਮਰ ਸਿੰਘ ਦੀ ਸਾਡੀ ਜਿਹੜੇ ਐਮਪੀ ਨੇ ਪਿਛਲੇ ਮਤਲਬ 5 ਸਾਲ ਜਿਹੜੀ ਸਾਡੀ ਮਤਲਬ ਉਰੇ ਰਹੇ ਨੇ, ਤੁਸੀਂ ਦੇਖ ਰਹੇ ਹੋ ਸਾਡੇ ਸਰਹੰਦ ਦੀ ਜਿਹੜੀ ਮਤਲਬ ਨੁਹਾਰ ਜਿਹੜੀ ਬਦਲੀ ਆ, ਸੜਕਾਂ ਦੀ ਗੱਲ ਕਰੀਏ, ਗਲੀਆਂ ਦੀ ਗੱਲ ਕਰੀਏ ਤੇ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਬਹੁਤ ਵਧੀਆ ਹੈ।
ਹੋਰ ਕੈਂਡੀਡੇਟਾਂ ਨਾਲ ਆਪਾਂ ਨੂੰ ਉਹ ਨਹੀਂ ਹੈ ਵੀ ਅਮਰ ਸਿੰਘ।
ਨਹੀਂ, ਇਹਨਾਂ ਦਾ ਕੋਈ ਉਹ ਨਹੀਂ ਹੈਗਾ ਜੀ। ਸਾਡੇ ਜਿਹੜੇ ਅਮਰ ਸਿੰਘ ਪੜ੍ਹੇ ਲਿਖੇ ਬਹੁਤ ਮਤਲਬ ਬਹੁਤ ਵਧੀਆ ਬੰਦੇ ਨੇ, ਇਹਨਾਂ ਦੇ ਐਨਡੀਏ ਦੇ ਬਰਾਬਰ ਕੋਈ ਪੜ੍ਹਿਆ ਲਿਖਿਆ ਬੰਦਾ ਕੋਈ ਨਹੀਂ ਹੈਗਾ ਇਹ।
ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਬਹੁਤ ਵਧੀਆ ਦੇਖਦੇ ਹਾਂ ਜੋ ਉਹਨਾਂ ਨੇ ਕੀਤਾ ਕੋਈ ਸਰਕਾਰ ਕਰ ਨਹੀਂ ਸਕਦੀ ਹੈਗੀ। ਜੋ ਡਾਕਟਰ ਅਮਰ ਸਿੰਘ ਜੀ ਨੇ ਕੀਤਾ ਸਾਡੇ ਲਈ ਤਾਂ ਕੋਈ ਸਰਕਾਰ ਨਹੀਂ ਕਰ ਸਕਦੀ, ਨਾ ਆਮ ਆਦਮੀ ਪਾਰਟੀ, ਨਾ ਬੀਜੇਪੀ, ਨਾ ਅਕਾਲੀ ਦਲ।
ਅੱਛਾ ਜੀ।
ਹਾਂਜੀ ਜੀ।
ਤੇ ਹੁਣ ਤੁਸੀਂ ਅੱਗੇ ਕਿਹੜੇ ਕੈਂਡੀਡੇਟ ਨੂੰ ਤੁਸੀਂ ਅੱਗੇ ਸੰਸਦ 'ਚ ਲਿਜਾਣਾ ਚਾਹੁੰਦੇ ਹੋ?
ਡਾਕਟਰ ਅਮਰ ਸਿੰਘ ਜੀ ਨੂੰ ਲਿਆਉਣਾ ਚਾਹੁੰਦੇ ਹਾਂ। ਹਾਂਜੀ।
ਕਿਉਂ?
ਕਿਉਂਕਿ ਉਹਨਾਂ ਦੇ ਕੰਮ ਦੇਖ ਕੇ ਤੇ ਅਸੀਂ ਸੰਤੁਸ਼ਟ ਹਾਂ ਤੇ ਹਾਂਜੀ।
ਹੋਰ ਕੈਂਡੀਡੇਟਾਂ ਤੋਂ ਨਹੀਂ ਸੰਤੁਸ਼ਟ?
ਨਹੀਂ, ਬਿਲਕੁਲ ਵੀ ਨਹੀਂ ਜੀ।
ਅੱਛਾ ਜੀ।
ਵਾਅਦੇ ਕਰਦੇ ਆ ਬਸ।
ਬਾਕੀ ਜਿਹੜੇ ਕੈਂਡੀਡੇਟ ਨੇ ਵਾਅਦੇ ਕਰਦੇ ਨੇ।
ਹਾਂਜੀ, ਬਸ ਵਾਅਦੇ ਕਰਦੇ।
ਅਮਰ ਸਿੰਘ ਜੀ ਨੇ ਪੂਰੇ ਕਰੇ ਨੇ?
ਹਾਂਜੀ, ਬਿਲਕੁਲ ਕਰੇ ਨੇ ਜੀ, ਬਿਲਕੁਲ।
ਡਾਕਟਰ ਜਿਹੜੀ ਅਮਰ ਸਿੰਘ ਦੀ ਸਾਡੀ ਜਿਹੜੇ ਐਮਪੀ ਨੇ ਪਿਛਲੇ ਮਤਲਬ 5 ਸਾਲ ਜਿਹੜੀ ਸਾਡੀ ਮਤਲਬ ਉਰੇ ਰਹੇ ਨੇ, ਤੁਸੀਂ ਦੇਖ ਰਹੇ ਹੋ ਸਾਡੇ ਸਰਹੰਦ ਦੀ ਜਿਹੜੀ ਮਤਲਬ ਨੁਹਾਰ ਜਿਹੜੀ ਬਦਲੀ ਆ, ਸੜਕਾਂ ਦੀ ਗੱਲ ਕਰੀਏ, ਗਲੀਆਂ ਦੀ ਗੱਲ ਕਰੀਏ ਤੇ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਬਹੁਤ ਵਧੀਆ ਹੈ। ਤੇ ਮੈਂ ਆਪਣੇ ਵਾਰਡ ਨੰਬਰ 9 ਗੋਲਡਨ ਸਿਟੀ ਦੀ ਗੱਲ ਕਰਦਾ ਕਿ ਜਿੱਥੇ ਸਾਡੇ ਮਤਲਬ ਵਾਰਡ ਦੇ ਵਿੱਚ ਕੋਈ ਝਾੜੂ ਮਾਰਨ ਵਾਲਾ ਨਹੀਂ ਆਉਂਦਾ ਜਾਂ ਸਫਾਈ ਨਹੀਂ ਤੀ, ਅੱਜ ਤੁਸੀਂ ਜਾ ਕੇ ਦੇਖ ਲਓ ਉਸ ਵਾਰਡ ਦੇ ਵਿੱਚ ਅੱਜ ਲਓ ਟਾਈਲਾਂ, ਸੀਵਰੇਜ, ਵਾਟਰ ਸਪਲਾਈ, ਲਾਈਟਾਂ ਦਾ ਇੰਨਾ ਪ੍ਰਬੰਧ ਹੋਇਆ ਵਾ ਕਿ ਉੱਥੇ ਸਾਰਾ ਇੰਨਾ ਮਤਲਬ ਉੱਥੇ ਖੁਸ਼ ਲੋਕਾਂ ਦਾ ਉਤਸ਼ਾਹ ਹੈ ਕਿ ਜਿਹੜੀ ਮਤਲਬ ਆਉਣ ਵਾਲੀ 1 ਤਰੀਕ ਨੂੰ ਜਿਹੜੀ ਵੋਟਾਂ ਨੇ ਉਹ ਅਮਰ ਸਿੰਘ ਨੂੰ ਪੈਣ ਜਾ ਰਹੀਆਂ ਨੇ।
ਅੱਛਾ ਜੀ। ਹੋਰ ਮਤਲਬ ਹੋਰ ਕੈਂਡੀਡੇਟਾਂ ਨਾਲ ਆਪਾਂ ਨੂੰ ਉਹ ਨਹੀਂ ਹੈ ਵੀ ਅਮਰ ਸਿੰਘ।
ਨਹੀਂ, ਇਹਨਾਂ ਦਾ ਕੋਈ ਉਹ ਨਹੀਂ ਹੈਗਾ ਜੀ। ਸਾਡੇ ਜਿਹੜੇ ਅਮਰ ਸਿੰਘ ਪੜ੍ਹੇ ਲਿਖੇ ਬਹੁਤ ਮਤਲਬ ਬਹੁਤ ਵਧੀਆ ਬੰਦੇ ਨੇ, ਇਹਨਾਂ ਦੇ ਐਨਡੀਏ ਦੇ ਬਰਾਬਰ ਕੋਈ ਪੜ੍ਹਿਆ ਲਿਖਿਆ ਬੰਦਾ ਕੋਈ ਨਹੀਂ ਹੈਗਾ ਇਹ।
ਮਤਲਬ ਤੁਸੀਂ ਅਮਰ ਸਿੰਘ ਨੂੰ ਵੋਟ ਪਾ ਰਹੇ ਹੋ?
ਅਮਰ ਸਿੰਘ ਨੂੰ ਅਸੀਂ ਮਤਲਬ ਉਹਨਾਂ ਦੀ ਜਿਹੜੇ ਕਾਰਜਕਾਰੀ ਦੇ ਦੇਖ ਕੇ ਅਸੀਂ ਮਤਲਬ ਉਹਨਾਂ ਨੂੰ ਜਿਹੜੀ ਵੋਟ ਪੈ ਰਹੀ ਆ, ਉਹਦੀ ਕਾਰਜਕਾਰੀ ਪੈ ਰਹੀ ਹੈ।
ਅਪੀਲ ਵੀ ਕਰ ਦਿਓ ਜਨਤਾ ਨੂੰ।
ਅਸੀਂ ਜਨਤਾ ਨੂੰ ਅਪੀਲ ਕਰ ਰਹੇ ਹਾਂ ਕਿ 1 ਜੂਨ ਨੂੰ ਜਿਹੜੀ ਆਪਣਾ ਹੱਥ ਪੰਜੇ ਤੇ ਜਿਹੜੀ ਮੋਹਰ ਲਾਣੀ ਆ, ਡਾਕਟਰ ਅਮਰ ਸਿੰਘ ਨੂੰ ਅਸੀਂ ਐਮਪੀ ਬਣਾ ਕੇ ਕੈਬਨਿਟ ਮੰਤਰੀ ਬਣਾਵਾਂਗੇ ਅਸੀਂ।